ਅਸੀਂ ਇਸ ਟਾਈਮ ਖੜੇ ਆ ਗਿੱਦੜ ਪਿੰਡੀ ਪੁਲ ਦੇ ਉੱਤੇ ਜਿਹੜਾ ਪੁਰਾਣੇ ਸਮੇਂ ਦੇ ਵਿੱਚ ਤੁਸੀਂ ਦੇਖਦੇ ਹੁੰਦੇ ਸੀਗੇ ਕਿ ਇਹ ਉਹੀ ਪੁਲਾ ਜਿਹਦੇ ਉੱਤੋਂ ਦੀ ਟ੍ਰੇਨ ਵੀ ਲੰਘਦੀ ਹੁੰਦੀ ਸੀ ਤੇ ਬੱਸਾਂ ਕਾਰਾਂ ਗੱਡੀਆਂ ਇਸੇ ਪੁਲ ਦੇ ਉੱਤੋਂ ਦੀ ਲੰਘਦੀਆਂ ਹੁੰਦੀਆਂ ਸੀ ਉਸ ਤੋਂ ਬਾਅਦ ਇੱਕ ਪੁਲ ਜਿਹੜਾ ਦੂਜੀ ਸਾਈਡ ਤੇ ਨਵਾਂ ਬਣ ਗਿਆ ਉਸ ਪੁਲ ਦੇ ਥੱਲੇ ਤੁਸੀਂ ਦੇਖ ਸਕਦੇ ਹੋ ਪਿੰਡਾਂ ਦੇ ਲੋਕ ਸੇਵਾ ਕਰ ਰਹੇ ਨੇ ਨਾਲ ਨਹਿਰੀ ਵਿਭਾਗ ਲੋਕਲ ਪ੍ਰਸ਼ਾਸਨ ਰੇਲਵੇ ਵਿਭਾਗ ਦੇ ਪ੍ਰਸ਼ਾਸਨ ਦੇ ਜਿਹੜੇ ਨੌਜਵਾਨ ਆ ਉਹ ਸੇਵਾ ਕਰ ਰਹੇ ਨੇ ਔਰ ਆਪਣੀ ਜ਼ਿੰਮੇਵਾਰੀ ਵੀ ਸ਼ਾਇਦ ਨਿਭਾ ਰਹੇ ਨੇ ਕਿ ਪਾਣੀ ਬਹੁਤ ਜ਼ਿਆਦਾ ਹੋ ਗਿਆ ਕਿਤੇ ਬੰਨਣਾ ਟੁੱਟੇ ਜਾਵੇ ਲੋਕ ਸਾਡੇ ਨਾਲ ਨੇ ਕਿਸਾਨ ਵੀ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਪਾਣੀ ਬਹੁਤ ਜ਼ਿਆਦਾ ਵੱਧ ਰਿਹਾ ਵਾ ਸਤਲੁਜ ਦਰਿਆ ਦੇ ਵਿੱਚ ਅਸੀਂ ਸਤਲੁਜ ਦਰਿਆ ਦੇ ਕੰਢੇ ਦੇ ਉੱਤੇ ਖੜੇ ਆ ਕੀ ਲੱਗਦਾ ਜੀ ਕਿੰਨੇ ਦਿਨ ਤੋਂ ਲੱਗੇ ਹੋਏ ਜੀ ਇੱਥੇ ਜੀ ਕਾਫੀ ਦਿਨ ਹੋ ਗਏ ਜੀ ਹਾਂ 15 ਦਿਨ ਇੱਥੇ ਲਗਭਗ ਹੋ ਗਏ ਆ ਹਾਂ ਤੇ ਪਾਣੀ ਕਦੀ ਲਗਾਤਾਰ ਚੱਲਦਾ ਰਿਹਾ ਹੀ ਨਹੀਂਗਾ ਰੋਜੀ ਇਹ ਇਹ ਕਿਹੜੇ ਲੋਕ ਨੇ ਕੌਣ ਨੇ ਇਹ ਜਿਹੜੇ ਸਫਾਈ ਕਰ ਰਹੇ ਨੇ ਧਿਆਨ ਰੱਖ ਰਹੇ ਨੇ ਨਾਲ ਐਨਡੀਆਰਫ ਟੀਮਾਂ ਧਿਆਨ ਰੱਖਦੇ ਨੇ ਕਿ ਕੋਈ ਰੋੜ ਨਾ ਜਾਵੇ ਕੋਈ ਅਨਸੁਖਾਈ ਘਟਣਾ ਨਾ ਹੋ ਜਾਈ। ਉਹ ਟੀਮਾਂ ਆਈਆਂ ਐਨਡੀਆਰਫ ਦੀਆਂ ਤੇ ਜਿਹੜੇ ਆਪਣੇ ਪ੍ਰਸ਼ਾਸਨਤਾ ਆਇਆ ਨਹੀਂ ਕੋਈ ਤੇ ਲੋਕਲ ਆ ਜਿੰਦਾ ਪਿੰਡਾਂ ਦੇ ਹੋਏ ਤੇ ਡਰੇਨ ਪ੍ਰਵਾਹ ਵਿਭਾਗ ਦੇ ਆ। ਤੇ ਰੇਲਵੇ ਦੀਆਂ ਕੁਝ ਬੰਦੇ ਲੱਗੇ। ਕਿ ਇਹ ਲੱਗਦਾ ਨਹੀਂ ਕਿ ਇਹ ਕੰਮ ਪਹਿਲਾਂ ਹੋਣੇ ਚਾਹੀਦੇ ਸੀ ਜਿਹੜੇ ਅੱਜ ਕੀਤੇ ਜਾ ਰਹੇ ਨੇ ਕਿ ਬਿਲਕੁਲ ਵਿੜੇ ਆਈ ਜਾਨਤ ਵਿਡਨੋ ਕੁੜੀ ਦੇ ਕੰਨ ਕਿ ਅੱਜ ਸਫਾਈਆਂ ਕਰ ਰਹੇ ਨੇ ਜੋ ਕਿ ਜੇ ਪਹਿਲਾਂ ਦਰਿਆਵਾਂ ਦੀਆਂ ਸਫਾਈਆਂ ਕੀਤੀਆਂ ਹੋ ਸਕਦਾ ਕਿਸਾਨਾਂ ਦੀਆਂ ਫਸਲਾਂ ਬਚ ਜਾਂਦੀਆਂ। ਬਿਲਕੁਲ ਜੀ ਬਿਲਕੁਲ ਠੀਕ ਹੈ ਨਾ? ਹਾਂ ਜੀ ਹਾਂ ਜੀ ਜੇ ਪਹਿਲਾਂ ਕੀਤਾ ਹੁੰਦਾ ਤੇ ਇੰਨੀ ਨੌਬਿਦਨਾ ਹੁੰਦੀ। ਸਾਰਾ ਮਿੱਟੀ ਥੱਲੇ ਕੱਢੀ ਹੁੰਦੀ ਜੇ ਇਹ ਸਾਰਾ ਮਿੱਟੀ ਨਾ ਭਰਿਆ ਪਿਆ ਪੁਲ ਦਾ ਜੋ ਵੀ ਸੈਂਟਰ ਵਾ ਤੇ ਜਿਸ ਕਾਰਨ ਪਾਣੀ ਦਾ ਨਿਕਾਸ ਗਾਂ ਨਹੀਂ ਹੋ ਰਿਹਾ ਪੂਰਾ। ਹਾਂ। ਇਹ ਆਪਣੇ ਬਾਹਰ ਸਾਈਡਾਂ ਨੂੰ ਖਿਲਰ ਰਿਹਾ ਵਾ ਸਰਕਾਰ ਮਨਜ਼ੂਰੀ ਦੇਵੇ ਪੁਲ ਦੇ ਥੱਲੇੋਂ ਮਿੱਟੀ ਚੱਕੀ ਜਾਵੇ ਕਾਫੀ ਇਹ ਨੋਬੇਤੀ ਨਾਵੇ ਨਹੀਂ ਇਸ ਚੀਜ਼ ਤੋਂ ਖੁਸ਼ ਹਾਂ ਤੁਸੀਂ ਕਿ ਹਾਂ ਵੀ ਇਹ ਸਫਾਈ ਕਰ ਰਹੇ ਨੇ ਉਹ ਤਾਂ ਠੀਕ ਆ ਜੀ ਬਨਾਂ ਦੀ ਬਚਾਈ ਕਰਦੇ ਪਿੱਛੇ ਮਡਾਲੇ ਵਾਲਾ ਬਨ ਟੁੱਟ ਜਾਂਦਾ ਵਾ ਜਿਹੇ ਇੱਕ ਲਾਲੀ ਜੀ ਤੇ ਛੜਦੀ ਬੁੱਟੀ ਜੀ ਵੱਡੇ ਵੱਡੇ ਰੋਖ ਆ ਕੇ ਆਣਦੇ ਆ ਹਾਂ ਇਹ ਨਾਂ ਨਕਸਾਂ ਉੱਪਰ ਦੇ ਤੇ ਪਿੱਛੇ ਸਾਡਾ ਮਢਾਲੇ ਵਾਲਾ ਬੰਨ ਟੁੱਟਦਾ ਹਾਂ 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 ਬਿਲਕੁਲ ਇਹ ਜੀ ਉਹ ਗੰਦਿਆ ਬੰਨ ਮਢਾਲਿਆ ਬੰਨਵਾ ਉਹ ਇਦਾਂ ਵਾਂ ਵੀ ਇਹ ਨਾਂ ਖਲਾਲੀ ਨਿਕਲੇ ਹਾਂ ਤੇ ਫਿਰ ਬੰਨ ਹੋ ਗਿਆ ਹਾਂ ਇਹ ਸਾਰੀ ਇਹ ਕੌਣ ਨੇ ਜੋ ਕੰਮ ਕਰਦੇ ਨੇ ਕੈਮਰਾਮੈਨ ਨੂੰ ਕਹੂੰਗਾ ਥੋੜੇ ਕਲੋਜ਼ ਕਰਕੇ ਦਿਖਾਏ ਜਾਣਾ ਕਿ ਹਾਂ ਵੀ ਇਹ ਲੱਗੇ ਹੋਏ ਨੇ ਕਿ ਬੰਨ ਦੇ ਪੁਲ ਦੇ ਥੱਲੇ ਅੰਗਰੇਜ਼ਾਂ ਦੇ ਟਾਈਮ ਦਾ ਪੁਲ ਜਿਹੜਾ ਬਣਿਆ ਹਾਂਜੀ ਹਾਂਜੀ ਇਹ ਜੀ ਜੋ ਸਾਰੀ ਸੰਗਤ ਲੱਗੀ ਹੋਈ ਆ ਦੂਰੋਂ ਦੂਰੋਂ ਵੀ ਆਈ ਹੋਈ ਆ ਨੇ ਸੰਗਤ ਆ ਜਾਂ ਪ੍ਰਸ਼ਾਸਨ ਵੱਲੋਂ ਰਸ਼ਮਾ ਉਹ ਆ ਜਿੱਦਾਂ ਕੋਈ ਵੀ ਆ ਰੇਲਵੇ ਵਾਲੇ ਰੇਲਵੇ ਵਾਲੇ ਲੱਗੇ ਆ ਨਾਲ ਕਹਿ ਰਹੇ ਨੇ ਕਿ ਗਿੱਦੜਪਿੰਡੀ ਤੇ ਲੋਕਲ ਵੀ ਲੱਗੇ ਆ ਸਾਡੇ ਬੰਦੇ ਵੀ ਲੱਗੇ ਹੋਏ ਜੀ ਲੋਕਲ ਹਾਂਜੀ ਲੋਕਲ ਆਹ ਬੰਦੇ ਨਾਲ ਨਾਲ ਤੁਰੇ ਆਂਦੇ ਹੋਵੇ ਚਾਹ ਕੋਈ ਲੰਗਰ ਪਾਣੀ ਛਕਾਉਂਦਾ ਵਾ ਸਾਰੇ ਮਤਲਬ ਲੱਗੇ ਨੇ ਐਸਟੀਐਮ ਆਇਆ ਐਸਡੀਐਮ ਆਏ ਹੋਏ ਜੀ ਸਰਦ ਸਾਹਿਬ ਆਏ ਪੰਜਾਬ ਸਰਕਾਰ ਤਾਂ ਹੈ ਨਹੀਂ ਜਿੱਥੇ ਆਈ ਨਹੀਂ ਦੀ ਬਣਾ ਕਿਹੜਾ ਮਾਰਕੇ ਕਿਹੜਾ ਮਾਰਕੇ ਆਉਂਦੇ ਆ ਮੜਜਾਂ ਦੇ ਮਿੱਟੀ ਤੋਂ ਡੱਕਣਾ ਆਉਂਦੇ ਆ ਕੀ ਮਿੱਟੀ ਤੋਂ ਕਿਤੇ ਡੱਕਣਾ ਜਾਂਦੇ ਆ ਨਹੀਂ ਮੋਲ ਵੇਚਨੀ ਆ ਤੁਹਾਨੂੰ ਚੱਕਣੀ ਦੇਣੀ ਖਤਿਆਂ ਵੀ ਕਹੀ ਨੇ ਖਤਿਆਂ ਪਾਲੇ ਖਤਿਆਂ ਨੂੰ ਪਾਉਣ ਨਹੀਂ ਦਿੰਦੇ ਹਾਂ ਇਹ ਗੱਲ ਬਣੀ ਹੋਈ ਹੈ ਇਹ ਲੱਗਦਾ ਕਿ ਇਸ ਦੀ ਸਫਾਈ ਜੇਕਰ ਹੋਣੀ ਜ਼ਰੂਰ ਹੋ ਜੇ ਸਫਾਈ ਅਸੀਂ ਬਾਜੀਏ ਜੀ ਬਾਹਰ ਬਾਣ ਆ ਬਾਂਟਾ ਵੇਖ ਕੇ ਤਾਂ ਖੋਦਟਾ ਲੱਗੀ ਹੋਈ ਆ ਜੋ ਰੋਖ ਵੜ ਕੇ ਸਟੀ ਨੇ ਮਿੱਟੀ ਪਾਈ ਜ ਨੇ ਪਾਸੇ ਮੋਲ ਲੈ ਲੈ ਕੇ ਇਹਨਾਂ ਕਿਸਾ ਜ਼ਿਮੀਂਦਾਰ ਨੂੰ ਨਹੀਂ ਚੱਕਣ ਦਿੱਤੀ ਮਿੱਟੀ ਇਹਨਾਂ ਮਿੱਟੀ ਚੱਕਣ ਦੇ ਨਾਲ ਤਾਂ ਸਾਰਾ ਕੁਝ ਬਣ ਜਾਣਾ ਸੀ ਕੀ ਪਾਜੀ ਬੰਨਾਂ ਦੇ ਮਿੱਟੀ ਪਾਏ ਆ ਆ ਜਿਹੜੇ ਮੋਟਰਾਂ ਵਾਲੇ ਆ ਇਹਨਾਂ ਨੇ ਪਹਿਲਾਂ ਦੇ ਕਬਜ਼ੇ ਕੀਤੇ ਪਏ ਆ ਇਹ ਜਿਹੜੇ ਕਵਜ਼ੇ ਕੀਤੇ ਹੋਏ ਆ ਉਹ ਬੰਦਾ ਰੇਲਵੇ ਵਿੱਚ ਵੀ ਆ ਹੂੰ ਚਲੋ ਵੱਡੇ ਵੱਡੇ આરોਪ ਵੀ ਲਾਏ ਜਾ ਰਹੇ ਆ ਕੀ ਕਹਿਣਾ ਜੀ ਤੁਸੀਂ ਸਰਕਾਰ ਦੀ ਗੱਲ ਕਰ ਰਹੇ ਹੋ ਕਿ ਸਰਕਾਰ ਪਹੁੰਚੀ ਨਹੀਂ ਸਰਕਾਰ ਤਾਂ ਪਹੁੰਚ ਰਹੀ ਆ ਪ੍ਰਸ਼ਾਸਨ ਆ ਰਿਹਾ ਡੀਸੀ ਆ ਰਿਹਾ ਡੀਸੀ ਇੱਥੇ ਸੜਕ ਦਾ ਮੁੜ ਜਾਂਦਾ ਜਾਣ ਕੇ ਆ ਪੁਲ ਤੋਂ ਵੀ ਇੱਥੇ ਪਹੁੰਚਣੀ ਆ ਇਹ ਆ ਤਾਈ ਕਿਹੜਾ ਜ਼ਿਲ੍ਹਾ ਪੈਂਦਾ ਤੇ ਕਿਹੜਾ ਇਰੀਆ ਬੇਤੋ ਨਹੀਂ ਜ਼ਿਲ੍ਹਾ ਜਲੰਧਰ ਜੀ ਦੇ ਪੈਂਦਾ ਲੋਈਆਂ ਥਾਣਾ ਪੈਂਦਾ ਸਾਨੂੰ ਤੇ ਤੁਸੀਂ ਕਿਹੜਾ ਏਰੀਆ ਗਿੱਦੜਪਿੰਡੀ ਹਾਂ ਕਿ ਲੋਈਆਂ ਯੇਦਾਰੇ ਵਾਲਾ ਦਾਰੇ ਵਾਲਾ ਪੋਲਾ ਜੀ ਆ ਚਲ ਹਾਂ ਆ ਬਨਸਾਰੇ ਦਰੀਆਲ ਦਾ ਜੀ ਕੋਈ ਨਹੀਂ ਤੇ ਸੁਣਦਾ ਡੀਸੀ ਸਾਹਿਬ ਤੁਸੀਂ ਆਨੇ ਆ ਤਾਂ ਪੁਲ ਤੋਂ ਮੁੜਦੇ ਸੀ ਗਾੜੀ ਗਈ ਨਹੀਂ ਉਹਨੇ ਫੋਟੋ ਖਿਚਾ ਕੇ ਜੀ ਫੋਟੋ ਖਿਚਾ ਕੇ ਹਾਂਜੀ ਹਾਂਜੀ ਕੋਈ ਨਹੀਂ ਬੋਰਡ ਦਾ ਇੱਥੇ ਨਹੀਂ ਬੋਰਡ ਦਾ ਨਹੀਂ ਜੇਕਰ ਬੰਨ ਟੁੱਟ ਗਿਆ ਹੁਣ ਸਰਕਾਰੀ ਬੰਨ ਕਹਿੰਦੇ ਕਈ ਜਗ੍ਹਾ ਤੋਂ ਢਾਹ ਲੱਗ ਗਈ ਉਹਨੂੰ ਕਈ ਜਗ੍ਹਾ ਦੇ ਉੱਤੇ ਲੀਕਿੰਗ ਸ਼ੁਰੂ ਹੋ ਗਈ ਸੀ ਲੋਕਾਂ ਨੇ ਬਚਾਇਆ ਜਾਂ ਪ੍ਰਸ਼ਾਸਨ ਵੱਲੋਂ ਬਚਾਇਆ ਗਿਆ ਨਹੀਂ ਲੋਕਾਂ ਨੇ ਲੋਕਾਂ ਨੇ ਬਚਾਇਆ ਗਿਆ ਜੀ ਪੱਕਿਆਂ ਬੰਨਾਂ ਤੇ ਮਿੱਟੀ ਲਾਉਂਦੇ ਆ ਕੱਚਿਆਂ ਦੇ ਕੋਈ ਨਹੀਂ ਆਉਂਦਾ ਜੀ ਕੱਚਿਆਂ ਨੂੰ ਕੋਈ ਨਹੀਂ ਪੁੱਛਦਾ ਸਰਕਾਰ ਆਤੀ ਆਪਣੇ ਪੱਕੇ ਵੀ ਪਏ ਜੀ ਇੱਥੇ ਸਾੜੇ ਸਾਰਾ ਪੱਕਾ ਪਿਆ ਜੀ ਗਵਰਨਮੈਂਟ ਹੀ ਬਣਾ ਇੱਕ ਟੱਪਾ ਨਹੀਂ ਲੱਗਾ ਕਦੇ ਆ ਡਿਵਾਂਸ ਬੰਨ ਟੁੱਟ ਜੇ ਤੇ ਉੱਤੋਂ ਦੀ ਨੰਗ ਜੂ ਮਾਲਕ ਗਵਰਨਮੈਂਟ ਹੀ ਬੰਨਦੇ ਉੱਤੋਂ ਦੀ ਹਸਾਬ ਲਾ ਲਓ ਜੀ ਇਹਨਾਂ ਦੁਨੀਆ ਨੇ ਮਾਰ ਲਿਆ ਨਾ ਗਵਰਨਮੈਂਟ ਕਰਨ ਕੀ ਆ ਹੜਾਉਣੇ ਕਰਨ ਕੀ ਆ ਕਿ ਉੱਚਾ ਵਧ ਰਿਆ ਜਾਂ ਕੀ ਉੱਚਾਈ ਬੰਨਾਂ ਦੀ ਮਿੱਟੀ ਇਹ ਹਨ ਵੀ ਡਵਾ ਗਿਆ ਪਾਣੀ ਬਹੁਤ ਜ਼ਿਆਦਾ ਆ ਗਿਆ ਤੇ 3 ਲੱਖ ਆਇਆ ਹੋਇਆ ਪਿਆ ਜੀ ਤੇ 3 ਲੱਖ ਨਾਲ ਟੁੱਟਣੀਆਂ ਬੰਨ ਨਹੀਂ ਟੁੱਟਣੇ ਆ ਜੀ ਤੇ ਬਾਕੀ ਗਵਰਨਮੈਂਟ ਦੇ ਬਾਅਦ ਜਿਹੜਾ ਯਾਨੀ ਕਿ ਚਾਪਾਉਣੇ ਸਾਲ ਉਦੋਂ ਤੋਂ ਕੱਢੀ ਵੀ ਨਹੀਂ ਤੇ ਭਾਵੇਂ ਤੁਹਾਨੂੰ ਪਵਨ ਦੱਸ ਆਈ ਜਾਂਦਾ ਮੁਰਗੀ ਦੇ ਆਂਡੇ ਦੇ ਵੀ ਪੈਸੇ ਪੈ ਦਊਗਾ ਉਹ 23 ਜਿਹੜਾ ਸਾਨੂੰ ਮਿਲੇ ਨਹੀਂ ਤੇ ਹੁਣ ਕੀ ਦੇ ਦੇਣਾ ਨਾਲੀ ਹਾਂ ਹਾਂ ਇਹ ਲੋਕ ਆਪ ਮਹਾਰੇ ਗੱਲ ਕਰ ਰਹੇ ਨੇ ਨਾ ਕਿ ਅਸੀਂ ਇਹਨਾਂ ਦੇ ਨਾਲ ਅਸੀਂ ਇਹਨਾਂ ਦਾ ਸਿਰਫ ਦੁੱਖ ਜਾਣਨ ਲਈ ਆਏ ਆ ਕਿ ਗਰਾਊਂਡ ਜ਼ੀਰੋ ਤੇ ਤੁਹਾਨੂੰ ਤਸਵੀਰਾਂ ਦਿਖਾਈ ਜਾਂਦੀਆਂ ਜਾਂ ਜਾਣ ਤੁਸੀਂ ਪਾਣੀ ਦੀ ਸਪੀਡ ਚੈੱਕ ਕਰ ਸਕਦੇ ਹੋ ਕਿ ਪਾਣੀ ਦੀ ਸਪੀਡ ਕਿੰਨੀ ਜਿਆਦੀ ਆ ਔਰ ਰਿਸਕ ਦੇ ਵਿੱਚ ਲੋਕ ਉੱਥੇ ਕੰਮ ਕਰ ਰਹੇ ਨੇ ਔਰ ਤਸਵੀਰਾਂ ਤੁਸੀਂ ਆਪ ਦੇਖ ਸਕਦੇ ਹੋ ਕਿ ਕਿੰਨੀ ਸਪੀਡ ਦੇ ਵਿੱਚ ਪਾਣੀ ਜਾ ਰਿਹਾ ਔਰ ਪਾਣੀ ਹੋਰ ਵੀ ਅੱਗੇ ਜਿਹੜਾ ਆ ਸਕਦਾ ਵੱਧ ਸਕਦਾ ਵਾ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪੁਲ ਦੇ ਉੱਤੇ ਕਾਫੀ ਨੌਜਵਾਨ ਕਾਫੀ ਕੁਝ ਪਿੰਡਾਂ ਦੇ ਲੋਕ ਕੁਝ ਡਰੇਨ ਵਿਭਾਗ ਦੇ ਕੁਝ ਰੇਲਵੇ ਵਿਭਾਗ ਦੇ ਕੰਮ ਕਰ ਰਹੇ ਨੇ ਕਿ ਇਹ ਇਹ ਸਮਾਂ ਸੀਗਾ ਪਹਿਲਾਂ ਕੰਮ ਕਰਨ ਦਾ ਪਰ ਹੁਣ ਜੇਕਰ ਕਰਨ ਦੇ ਤਾਂ ਵੀ ਸ਼ਾਬਾਸ਼ ਆ ਇਹਨਾਂ ਦੇ ਕਿ ਹਾਂ ਵੀ ਕੋਸ਼ਿਸ਼ ਕਰ ਰਹੇ ਨੇ ਕਿ ਬੰਨਾਂ ਨੂੰ ਬਚਾਇਆ ਜਾ ਪਰ ਲੋਕਾਂ ਦੇ આરોਪ ਨੇ ਕਿ ਹਾਂ ਵੀ ਇਸ ਬੰਨਾਂ ਨੂੰ ਬਚਾਇਆ ਜਾਵੇ ਇਹਨਾਂ ਬੰਨਾਂ ਦੇ ਉੱਤੇ ਮਿੱਟੀ ਪਾਈ ਜਾਵੇ ਇਹੇ ਦਰਿਆ ਦੀ ਮਿੱਟੀ ਕੱਢ ਕੇ ਇਹਨਾਂ ਬੰਨਾਂ ਦੇ ਉੱਤੇ ਪਾਈ ਜਾਂਦੀ ਕਿ ਸ਼ਾਇਦ ਇਹ ਬੰਨ ਬਚ ਲਗਦੇ ਸੀ ਪਰ ਲਗਾਤਾਰ ਸਤਲੁਜ ਦੇ ਵਿੱਚ ਪਾਣੀ ਦਾ ਪੱਧਰ ਵਧਣ ਤੇ ਉਧਰ ਬਿਆਸ ਦਰਿਆਦ ਨੇ ਵੀ ਤਬਾਹੀ ਮਚਾਈ ਹੈ ਕਰੀਬ ਪੰਜਾਬ ਦੇ ਕਿੰਨੇ ਲੱਖ ਏਕੜ ਜਿਹੜੀ ਆ ਫਸਲਾਂ ਤਬਾਹ ਕਰਕੇ ਰੱਖਦੀਆਂ ਜਲੰਧਰ ਤੋਂ ਕੈਮਰਾਮੈਨ ਚੰਨੀ ਦੇ ਨਾਲ ਚੈਰਨਜੀ ਸੰਕਟ ਲੌ ਪੀਟੀਸੀ ਨਿਊਜ਼